ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel JEETKVLOGS ਦੇ ਵਿੱਚ। ਤੇ ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਹੋਏ ਦਾ, ਪਿੱਛੇ ਤੁਹਾਨੂੰ ਬੱਦਲਾਂ 'ਚ ਲੱਭਣ ਡਿਆ ਹੋਣਾ। ਮੌਸਮ ਅੱਜ ਬਹੁਤ ਜ਼ਿਆਦਾ ਖਰਾਬ ਹੋਏ ਦਾ ਤੇ ਨਵਾਂ ਨਵਾਂ ਰੋਡ ਬਣਿਆ। ਦੇਖੋ ਕੀ ਤੁਹਾਨੂੰ ਮੈਂ ਬੱਦਲ ਵੀ ਦਿਖਾਣਾ, ਉਹ ਸਾਹਮਣੇ ਚੈੱਕ ਕਰੋ, ਬਿਲਕੁਲ ਲਾਗੇ ਪਹਾੜ ਆ, ਇਹਦੇ ਵਿੱਚ ਬੱਦਲ ਆ। ਤੇ ਜਿਹੜਾ ਪਿਛਲੀ ਸਾਈਡ ਆ ਉਹਦੀ ਤਾਂ ਤੁਸੀਂ ਗੱਲ ਹੀ ਛੱਡ ਦਿਓ। ਤੇ ਉਧਰ ਨੂੰ ਜਾਣ ਡੇ ਅਸੀਂ, ਰੋਡ ਬਣਿਆ ਵਾ, ਦੇਖਦੇ ਆ ਕਿੱਥੋਂ ਤੱਕ ਇਹ ਰੋਡ ਬਣਿਆ ਤੇ ਕੀ ਹਿਸਾਬ ਕਿਤਾਬ ਆ। ਤੇ ਉਧਰ ਜਿੰਨਾ ਬੱਦਲ ਆ, ਜੇ ਤੇ ਥੋੜੀ ਚੜ੍ਹਾਈ ਜ਼ਿਆਦਾ ਹੋਈ ਤੇ ਹੋ ਸਕਦਾ ਸਨੋਫਾਲ ਹੋਣ ਦੀ ਹੋਏ, ਕਿਉਂਕਿ ਥੋੜੀ ਥੋੜੀ ਬਾਰਿਸ਼ ਥੱਲੇ ਪੈਣ ਦੀ ਆ। ਤੇ ਬਾਕੀ ਤੁਸੀਂ ਏਰੀਆ ਚੈੱਕ ਕਰੋ, ਕਿੰਨਾ ਸੋਹਣਾ ਏਰੀਆ ਵਾ। ਪੱਥਰ ਲ- ਲੱਭ ਰਹੇ ਹੋਣੇ ਆ ਤੁਹਾਨੂੰ ਥੱਲੇ ਤੇ ਤੇ ਖਾਲੀ ਏਰੀਆ ਬਿਲਕੁਲ। ਤੇ ਆਹ ਪਿੱਛੇ ਬੱਦਲ ਚੈੱਕ ਕਰੋ ਤੁਸੀਂ, ਇਹਦੀ ਮੈਂ ਗੱਲ ਹੀ ਕਰ ਰਿਹਾ ਸੀ। ਦੇਖੋ ਬੱਦਲ, ਤੇ ਇਹਦਾ ਵਿਊ ਮੈਂ ਤੁਹਾਨੂੰ ਅੱਗੇ ਜਾ ਕੇ ਜਦੋਂ ਖਲੋਣਾ ਉੱਥੇ ਦੱਸਦਾ ਥੋੜਾ ਜਿਹਾ। ਤੇ ਬਾਕੀ ਗਾਂਹ ਕਾਫੀ ਜ਼ਿਆਦਾ ਬੱਦਲ ਆ, ਆਹ ਚੈੱਕ ਕਰੋ। ਤੇ ਇੱਥੇ ਤੱਕ ਜਾ ਕੇ ਵੇਖਦੇ ਆ, ਜੇ ਤਾਂ ਸਨੋਫਾਲ ਹੋਣੀ ਹੋਏਗੀ ਤੇ ਫਿਰ ਤੁਹਾਨੂੰ ਦੱਸਾਂਗੇ। ਤੇ ਆ ਲੋ ਆ ਆਈ ਗਿਆ, ਇੱਧਰ ਨੂੰ ਮੋੜੀ ਗਿਆ, ਤੇ ਤੁਹਾਨੂੰ ਮੈਂ ਇੱਥੋਂ ਰੋਕ ਕੇ ਦੱਸ ਹੀ ਦਿੰਦਾ। ਇਹ ਚੈੱਕ ਕਰੋ ਬੱਦਲ, ਤੇ ਆਹ ਚੈੱਕ ਕਰੋ, ਆਹ ਦੇਖੋ ਬੱਦਲ, ਪਹਾੜਾਂ ਦੇ ਵਿੱਚ ਕਿੱਦਾਂ ਬੱਦਲ ਬਣਿਆ ਵਾ। ਬਹੁਤ ਜ਼ਿਆਦਾ ਮੌਸਮ ਖਰਾਬ ਸੀ, ਸਨੋਫਾਲ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਆ ਉਹ ਪਹਾੜਾਂ ਦੇ ਉੱਤੇ ਹੋਈ ਆ। ਆਹ ਦੇਖੋ, ਇਹਦੇ ਉੱਤੇ ਬਿਲਕੁਲ ਹੀ ਬਰਫ਼ ਹੈ ਨਹੀਂ, ਉੱਤੇ ਹੀ ਚੋਟੀ ਤੇ ਥੋੜੀ ਜੀ। ਤੇ ਇਹ ਹੈਗੀ ਆ ਠਿਕਸੇ ਮੋਨੈਸਟਰੀ, ਇਹ ਠਿਕਸੇ ਮੋਨੈਸਟਰੀ ਆ। ਤੇ ਅਸੀਂ ਦੇਖੋ ਠਿਕਸੇ ਮੋਨੈਸਟਰੀ ਤੋਂ ਵੀ ਕਿੰਨੀ ਜ਼ਿਆਦਾ ਉੱਪਰ ਆ ਗਏ ਆ। ਤੇ ਬਿਲਕੁਲ ਬਹੁਤ ਜ਼ਿਆਦਾ ਬੱਦਲ ਹੋਏ ਦਾ, ਇੱਧਰੋਂ ਥੋੜਾ ਜਿਹਾ ਕਲੀਅਰ ਹੋਇਆ ਮੌਸਮ। ਤੇ ਇੱਥੇ ਵੀ ਵੇਖੋ ਬਰਫ਼ ਪੈਣ ਦੀ, ਆ ਚੈੱਕ ਕਰੋ। ਇਹ ਜਿੱਥੇ ਜਿੱਥੇ ਤੱਕ ਬੱਦਲ ਆ ਨਾ, ਇੱਥੋਂ ਉੱਥੋਂ ਤੱਕ ਬਰਫ਼ ਪੈਣ ਦੀ। ਆਹ ਦੇਖੋ, ਮੈਂ ਤੁਹਾਨੂੰ ਦੱਸਣਾ, ਇੱਥੇ ਥੋੜੀ ਲੱਭਣ ਨਹੀਂ ਆ। ਆਹ ਉਹ ਦੇਖੋ ਥੱਲੇ, ਇਹ ਬਰਫ਼ ਨਹੀਂ ਪਈ ਦੀ ਤੇ ਇਹ ਅੱਜ ਹੀ ਫਰੈਸ਼ ਪੈਣ ਦੀ। ਤੇ ਅਸੀਂ ਇੱਧਰ ਜਾਂਦੇ ਆ, ਤੇ ਜਿੱਥੇ ਤੱਕ ਮੈਨੂੰ ਲੱਗਦਾ ਹੋਏਗੀ ਬਰਫ਼, ਤੇ ਬਾਕੀ ਦੇਖਦੇ ਆ। ਆਹ ਦੇਖੋ ਇੱਧਰ ਵੀ ਬਾਈਕਰਸ ਜਾਣ ਦੇ ਆ, ਪਤਾ ਨਹੀਂ ਕਿੱਥੋਂ ਘੁੰਮ ਕੇ ਆਏ ਆ, ਨਵੀਂ ਰੋਡ ਬਣਿਆ ਤੇ ਉਹ ਵੇਖ ਕੇ। ਤੇ ਆਹ ਦੇਖੋ ਬਾਈ ਜੀ, ਬਿਲਕੁਲ ਹੀ ਸੁੰਨ ਮਸਾਨ ਹੈ ਇਸ ਰੋਡ ਤੇ ਜਿੱਧਰ ਮੈਂ ਆਇਆ ਵਾਂ। ਪੱਥਰ ਹੀ ਪੱਥਰ ਆਸੇ ਪਾਸੇ ਤੇ ਪਹਾੜ ਹੀ ਪਹਾੜ ਆ, ਹੋਰ ਕੁਝ ਨਹੀਂ। ਤੇ ਆ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦੱਸਦਾ, ਚੈੱਕ ਕਰੋ, ਕੁਝ ਨਹੀਂ ਹੋਰ ਹੈਗਾ ਇੱਥੇ, ਬਿਲਕੁਲ ਖਾਲੀ ਏਰੀਆ। ਤੇ ਸੁਣਨ ਨੂੰ ਮਿਲਿਆ ਵਾ ਵੀ ਇੱਧਰ ਆਤਮਾਵਾਂ ਬੜੀਆਂ ਘੁੰਮਦੀਆਂ ਦਿਨੇ ਵੀ। ਸੱਚੀ ਗੱਲ ਆ, ਮੈਂ ਮਜ਼ਾਕ ਨਹੀਂ ਕਰ ਰਿਹਾ। ਕਹਿੰਦੇ ਆ ਵੀ ਇੱਧਰ ਆਤਮਾਵਾਂ ਇਹ ਏਰੀਏ 'ਚ ਬਹੁਤ ਜ਼ਿਆਦਾ ਘੁੰਮਦੀਆਂ। ਤੇ ਬਹੁਤ ਜ਼ਿਆਦਾ ਚੜ੍ਹਾਈ ਤੇ ਅਸੀਂ ਆ ਗਏ। ਉਹ ਗੁੰਪਾ ਜਿਹੜਾ ਵਾ ਠਿਕਸੇ ਵਾਲਾ, ਉਹ ਥੱਲੇ ਰਹਿ ਗਿਆ। ਤੇ ਇੱਧਰ ਵੀ ਇੱਕ ਗੁੰਪਾ ਵਾ, ਗਾਂਹ ਜਾ ਕੇ ਦੇਖਦੇ ਆ। ਤੇ ਨਾ ਹੀ ਕੋਈ ਇੱਧਰ ਆਸੇ ਪਾਸੇ ਦੇ ਏਰੀਏ 'ਚ ਕੋਈ ਹੈਗਾ ਨਾ ਕੁਝ। ਤੇ ਬਾਕੀ ਹਜੇ ਤਾਂ ਦਿਨ ਹੀ ਆ, ਤੇ ਇਹ ਨਾ ਹੋਏ ਜਦੋਂ ਨੂੰ ਮੈਂ ਵਾਪਸ ਜਾਣਾ ਉਦੋਂ ਨੂੰ ਰਾਤ ਹੋ ਜੇ, ਕਿਉਂਕਿ ਛੇ ਵੱਜ ਗਏ ਤੇ ਜਦੋਂ ਮੈਂ ਵੀਡੀਓ ਬਣਾਉਣ ਆ ਤੇ ਉੱਤੋਂ ਬੱਦਲ ਹੋਏ ਦਾ ਵਾ, ਤੇ ਉਹਦੇ ਕਰਕੇ ਜਲਦੀ ਜਿਹੜਾ ਵਾ ਹਨੇਰਾ ਹੋਏ ਨਾ। ਤੇ ਆਹ ਦੇਖੋ, ਵੀਹ ਤੇ ਚੱਲਦੀ ਆ, ਵੀਹ ਤੀਹ ਤੇ ਤਾਂ ਬਿਲਕੁਲ ਰੇਸ ਦਿੱਤੀ ਦੀ ਮੈਂ, ਤੇ ਇਦਾਂ ਲੱਗਦਾ ਵੀ ਸੜਕ ਬਿਲਕੁਲ ਸਿੱਧੀ ਆ, ਤੇ ਪਰ ਹੈ ਬਹੁਤ ਜ਼ਿਆਦਾ ਚੜ੍ਹਾਈ ਆ। ਤੇ ਅੱਗੋਂ ਇੱਕ ਹੋਰ ਗੱਡੀ ਆਉਣ ਦੀ ਆ, ਚਲੋ ਇੰਨਾ ਹੀ ਬੜਾ ਵਾ ਵੀ ਗੱਡੀ ਲੱਭ ਗਈ ਆਂਦੀ। ਤੇ ਬਾਕੀ ਅੱਗੇ ਜਾ ਕੇ ਤੁਹਾਨੂੰ ਵਿਊ ਦੱਸਦੇ ਆ, ਬਹੁਤ ਜ਼ਿਆਦਾ ਉੱਤੇ ਚੜ੍ਹਾਈ ਤੇ ਅਸੀਂ ਆ ਗਏ ਆ। ਅੱਗੇ ਜਾ ਕੇ ਇਹ ਪਹਾੜੀ ਦੇ ਪਿੱਛੇ, ਇਸ ਪਹਾੜੀ ਦੇ ਪਿੱਛੇ ਕੀ ਹੈਗਾ ਉਹ ਦੇਖਣ ਨੂੰ ਮਿਲਣਾ ਵੀ ਉੱਥੋਂ ਕਿੱਦਾਂ ਦਾ ਵਿਊ ਲੱਭਦਾ ਵਾ। ਤੇ ਠੰਡ ਇੱਥੇ ਹੋਈ ਜਾਣ ਦੀ ਜਿਸ ਤਾਂ ਆਂਡੇ ਦਾ ਮੈਂ। ਤੇ ਲੋ ਵੀ ਜਿਹੜੀ ਪਹਾੜੀ ਮੈਂ ਤੁਹਾਨੂੰ ਕਹਿਣ ਡਿਆ ਸੀ ਉਹ ਆਹ ਵਾਲੀ ਆ, ਤੇ ਇਹ ਗਈ ਆ ਖਤਮ ਹੋ। ਤੇ ਅੱਗੇ ਘੁੰਮ ਕੇ ਅਸੀਂ ਦੇਖਣੇ ਆ, ਬੱਦਲ ਆ ਬਿਲਕੁਲ ਲਾਗੇ ਆ ਗਿਆ। ਤੇ ਇਦਾਂ ਹੀ ਆ ਵਿੱਚੋਂ ਵਿੱਚ ਸੜਕ, ਕੋਈ ਖਾਸ ਚੀਜ਼ ਇੱਥੇ ਹੈ ਤਾਂ ਨਹੀਂ ਆ। ਤੇ ਦੂਜਾ ਹਾਂ, ਉਹ ਸਾਹਮਣੇ ਦੇਖੋ ਹੁਣ ਇੱਧਰਲੀ ਸਾਈਡ ਹੀ ਹੈ ਇੱਕ ਮੋਨੈਸਟਰੀ ਨਾ, ਇੱਧਰ ਗਾਂਹ ਜਾ ਕੇ ਇੱਕ ਮੋਨੈਸਟਰੀ ਆ। ਤੇ ਕਿੱਥੇ ਕਿੱਥੇ ਮੈਂ ਤਾਂ ਹੈਰਾਨ ਹੁੰਦਾ ਵੀ ਕਿੱਥੇ ਕਿੱਥੇ ਲੋਕੀ ਲੇਹ ਦੇ ਵਸੇ ਦੇ ਆ ਕੇ। ਤੇ ਸਾਨੂੰ ਤੇ ਉੱਥੇ punjab 'ਚ ਲਾਗੇ ਛਾਗੇ ਇੰਨੇ ਘਰ ਹੁੰਦੇ, ਉੱਥੇ ਵੀ ਡਰ ਲੱਗਦਾ ਵਾ, ਤੇ ਕਿੱਥੇ ਦੇਖੋ ਵਸੇ ਦੇ ਆ। ਤੇ ਚਲੋ ਜੀ, ਅੱਗੇ ਰੋਡ ਜਿਹੜਾ ਉਹ ਆ ਗਿਆ ਖਰਾਬ, ਤੇ ਜੇ ਤੇ ਸਾਰਾ ਖਰਾਬ ਹੋਇਆ ਫਿਰ ਤੇ ਬਹੁਤ ਕੰਮ ਖਰਾਬ ਜੀ, ਕਿਉਂਕਿ ਅੱਗੇ ਸਕੂਟਰੀ ਬੜੀ ਮੁਸ਼ਕਲ ਚੱਲਦੀ ਆ। ਦੇਖਦੇ ਆ ਉਹ ਅੱਗੇ ਆ ਦੇਖੋ ਪਹਾੜ, ਪਹਾੜਾਂ 'ਚ ਕਿੱਦਾਂ ਕਿੰਨਾ ਜ਼ਿਆਦਾ ਬੱਦਲ ਆ। ਆਹ ਚੈੱਕ ਕਰੋ ਕਿੰਨਾ ਜ਼ਿਆਦਾ ਬੱਦਲ ਆ ਪਹਾੜਾਂ 'ਚ। ਤੇ ਰੋਡ ਮੈਨੂੰ ਲੱਗਦਾ ਇੱਥੋਂ ਤੱਕ ਹੀ ਬਣਿਆ, ਅੱਗੇ ਨਹੀਂ ਬਣਿਆ ਹੈਗਾ। ਤੇ ਬਾਕੀ ਚੈੱਕ ਕਰ ਲੈਂਦੇ ਆ, ਜੇ ਤੇ ਜ਼ਿਆਦਾ ਖਰਾਬ ਹੋਊਗਾ ਤੇ ਫਿਰ ਦੇਖ ਲੈਂਦੇ ਆ ਕੀ ਕਰਨਾ। ਤੇ ਉਧਰ ਬਰਫ਼ ਜ਼ਰੂਰ ਪੈਣ ਡਈ ਆ, ਆਹ ਵੀ ਪਹਾੜ ਦੇ ਉੱਤੇ ਬਰਫ਼ ਪੈ ਗਈ ਆ ਦੇਖੋ। ਤੇ ਆਹ ਜ਼ੂਮ ਕਰਕੇ ਰੱਖਣਾ ਤੁਹਾਨੂੰ, ਕਿੱਥੇ ਗਿਆ ਆ ਗਿਆ, ਇੱਥੇ ਵੀ ਬਰਫ਼ ਪੈ ਗਈ ਆ। ਤੇ ਸੁੰਨ ਮਸਾਨ ਸੜਕ ਆ, ਕੋਈ ਆਸੇ ਪਾਸੇ ਕੋਈ ਨਹੀਂ ਤੁਹਾਨੂੰ ਦਿਖਣ ਡਿਆ। ਤੇ ਦੇਖਦੇ ਆ ਕਿੱਥੋਂ ਤੱਕ ਜਾਂਦਾ ਉਹ ਰੋਡ, ਤੇ ਜੇ ਬਹੁਤਾ ਖਰਾਬ ਹੋਏਗਾ ਤਾਂ ਫਿਰ ਅਸੀਂ ਵਾਪਸ ਨੂੰ ਮੁੜ ਜਾਣਾ, ਫਿਰ ਅਸੀਂ ਬਹੁਤੀ ਕੋਸ਼ਿਸ਼ ਨਹੀਂ ਕਰਨੀ ਅੱਗੇ ਜਾਣ ਦੀ। ਆਹ ਰੋਡ ਚੈੱਕ ਕਰੋ ਤੁਸੀਂ ਜਿੱਥੇ ਆਪਣੀ ਸਕੂਟਰੀ ਚੱਲਦੀ ਆ, ਤੇ ਬਹੁਤ ਜ਼ਿਆਦਾ ਉਚਾਈ ਤੇ ਅਸੀਂ ਆ ਗਏ ਆ। ਤੇ ਪਿੱਛੇ ਜਿਹੜੇ ਪਹਾੜ ਆ ਉਹ ਇੰਨੇ ਇੰਨੇ ਦੂਰ ਵਾਲੇ ਲੱਭਣ ਲੱਗ ਪਏ ਆ। ਤੇ ਠੰਡ ਦੀ ਮੈਂ ਜੇ ਗੱਲ ਕਰਾਂ ਤੇ ਜਦੋਂ ਥੱਲੇ ਸੀ ਉਦੋਂ ਤੇ ਬਿਲਕੁਲ ਹੀ ਕੋਈ ਪਤਾ ਹੀ ਨਹੀਂ ਠੰਡ ਦਾ, ਤੇ ਇੱਥੇ ਤੇ ਬਹੁਤ ਜ਼ਿਆਦਾ ਹੱਥ ਜਿਹੜੇ ਉਹ ਠਰਨ ਲੱਗ ਪਏ ਆ। ਤੇ ਆਹ ਚੈੱਕ ਕਰੋ ਸਾਹਮਣੇ ਤੁਸੀਂ, ਬਿਲਕੁਲ ਲਾਗੇ ਆ ਚੁੱਕਿਆ। ਤੇ ਆਹ ਦੇਖੋ ਬਰਫ਼। ਤੇ ਆਹੀ ਰੋਡ ਜਿਹੜਾ ਵਾ ਜਿਹੜਾ ਜਾਣ ਡਿਆ ਇੱਧਰ ਨੂੰ ਘੁੰਮ ਕੇ, ਬਸ ਇਹੀ ਵੇਖਣਾ ਸੀ ਉੱਧਰ ਨੂੰ ਜਾ ਕੇ, ਤੇ ਉਸ ਤੋਂ ਬਾਅਦ ਅਸੀਂ ਪਿੱਛੇ ਨੂੰ ਮੁੜ ਜਾਣਾ ਵਾ, ਕਿਉਂਕਿ ਕੋਈ ਫਾਇਦਾ ਨਹੀਂ ਗਾਂਹ ਜਾਣ ਦਾ। ਪਤਾ ਨਹੀਂ ਕਿੰਨੀ ਕੁ ਦੂਰ ਤੱਕ ਇਹ ਰੋਡ ਹੈਗਾ, ਕਿੰਨੀ ਕੁ ਦੂਰ ਤੱਕ ਨਹੀਂ। ਉੱਥੇ ਬੰਦੇ ਮਿਲੇ ਸੀ ਤੇ ਉਹ ਕਹਿਣ ਡੇ ਸੀ ਵੀ ਕਿੱਧਰ ਜਾਣ ਡੇ ਹੋ, ਤੇ ਮੈਂ ਮੈਂ ਘੁੰਮਣ ਆਇਆ। ਤੇ ਉਹ ਕਹਿਣ ਡੇ ਸੀ ਵੀ ਇੱਧਰਲੀ ਸਾਈਡ ਤੇ ਬਹੁਤ ਇਹੋ ਜਿਹੀਆਂ ਚੀਜ਼ਾਂ ਲੱਭਦੀਆਂ ਵਾ ਜਿਹੜੀਆਂ ਨਹੀਂ ਲੱਭਣੀਆਂ ਚਾਹੀਦੀਆਂ, ਤੁਸੀਂ ਸਮਝ ਸਕਦੇ ਹੋ ਜੀ, ਮੈਂ ਤੁਹਾਨੂੰ ਪਹਿਲਾਂ ਦੱਸਣ ਡਿਆ ਸੀ। ਤੇ ਤਾਂ ਕਰਕੇ ਹੈ ਵੀ ਮੈਂ ਇਕੱਲਾ ਵਾਂ, ਲਾਗੇ ਛਾਗੇ ਮੇਰੇ ਕੋਈ ਨਹੀਂ ਹੈ ਦੂਰ ਦੂਰ ਤੱਕ। ਤੇ ਉੱਥੇ ਗਾਂਹ ਜਾ ਕੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਵਿਊ ਦੱਸਦਾ ਤੇ ਫਿਰ, ਕਿਉਂਕਿ ਬਹੁਤ ਜ਼ਿਆਦਾ ਉਚਾਈ ਤੇ ਅਸੀਂ ਆ ਗਏ ਹਾਂ। ਇੱਥੇ ਤਾਂ ਤਕਰੀਬਨ ਮੈਂ ਪੰਜ ਕਿਲੋਮੀਟਰ ਹੀ ਤਾਂ ਆਇਆ ਵਾਂ, ਇੰਨਾ ਕੀ ਆਇਆ ਤੇ ਪਰ ਪੰਜ ਕਿਲੋਮੀਟਰ ਲਗਾਤਾਰ ਚੜ੍ਹਾਈ ਆ ਤੇ ਇੰਨਾ ਜ਼ਿਆਦਾ ਠੰਡ ਇੱਥੇ ਪੰਜ ਕਿਲੋਮੀਟਰ 'ਚ ਹੋ ਗਈ ਆ ਨਾ ਜੀ, ਕੀ ਮੈਂ ਤੁਹਾਨੂੰ ਦੱਸਾਂ। ਆਹ ਲਾਗੇ ਪਹਾੜ ਆ ਗਿਆ, ਦੇਖੋ ਬਰਫ ਵਾਲੇ। ਤੇ ਬਾਕੀ ਇੱਥੇ ਸਕੂਟਰੀ ਖਿਲਾਰ ਕੇ ਤੇ ਤੁਹਾਨੂੰ ਮੈਂ ਦੱਸਦਾ, ਇਹ ਚੈੱਕ ਕਰੋ, ਇੱਥੇ ਪਹਿਲਾਂ ਕੁਝ ਲਾਉਂਦੇ ਰਹੇ ਸੀ। ਆਹ ਦੇਖੋ ਪੈਲੀਆਂ ਜਿਹੀਆਂ ਬਣਾਈ ਦੀ ਇਹਨਾਂ ਨੇ, ਇਸੇ ਕਰਕੇ ਹੁਣ ਲਾਉਂਦੇ ਨਹੀਂ। ਤੇ ਜਦੋਂ ਕਲੋ ਕਲਾਊਡ ਬਰਸਟ ਹੋਇਆ ਸੀ ਲੇਹ ਦੇ ਵਿੱਚ, ਜਦੋਂ ਬੱਦਲ ਫਟਿਆ ਸੀ, ਆਹ ਸਾਰਾ ਪਹਾੜ ਉਦੋਂ ਟੁੱਟਿਆ ਸੀ। ਆਹ ਦੇਖੋ, ਆਹ ਜਿੰਨਾ ਤੁਹਾਨੂੰ ਲੱਭ ਰਿਹਾ ਨਾ, ਆਹ ਜਿਹੜਾ ਪੇੜ ਆ, ਇਹ ਉਦੋਂ ਸਭ ਕੁਝ ਆ ਪਿੱਛੋਂ ਹੀ ਇੱਧਰ ਹੀ ਬੱਦਲ ਫਟਿਆ ਸੀ ਆਹ ਸਾਈਡ ਤੇ, ਤੇ ਸਭ ਕੁਝ ਆ ਰੁੜ ਕੇ ਆ ਜਿੰਨਾ ਬਣੇ ਦਾ ਆ ਜਿਹੜਾ ਲੱਭ ਰਿਹਾ ਤੁਹਾਨੂੰ, ਇਹ ਉਦੋਂ ਬਣਿਆ ਸੀ ਬਿਲਕੁਲ। ਆ ਜਿਹਾ ਨਾਲ ਪਹਾੜ ਤੇ ਪਹਿਲਾਂ ਹੀ ਨਹੀਂ। ਤੇ ਪਹਾੜ ਦੇਖੋ ਹੁਣ ਕਿੰਨੀ ਜ਼ਿਆਦਾ ਅਸੀਂ ਥੱਲੇ ਸੀ, ਉਹ ਦੇਖੋ ਹੁਣ ਤੇ ਲੱਭ ਹੀ ਕੁਝ ਨਹੀਂ ਰਿਹਾ। ਲਗਾਤਾਰ ਅਸੀਂ ਚੜ੍ਹਾਈ ਤੇ ਆਉਂਦੇ ਦੇ ਆ। ਤੇ ਆਹ ਦੇਖੋ ਬਰਫ਼। ਤੇ ਬਾਕੀ ਦੇਖਦੇ ਹਾਂ ਥੋੜ੍ਹਾ ਜਿਹਾ ਅੱਗੇ ਜਾ ਕੇ, ਜੇ ਤਾਂ ਕੁਝ ਹੋਊਗਾ, ਉਹ ਉੱਥੋਂ ਕੁ ਤੱਕ ਜਾਂਦੇ ਹਾਂ, ਇੱਥੋਂ ਕੁ ਤੱਕ ਜਾ ਕੇ ਦੇਖਦੇ ਹਾਂ, ਜੇ ਤੇ ਕੁਝ ਹੋਊਗਾ ਅੱਗੇ ਵੇਖਣ ਵਾਲਾ ਤੇ ਫਿਰ ਚੱਲਾਂਗੇ, ਨਹੀਂ ਤੇ ਫਿਰ ਵਾਪਸ ਚੱਲਾਂਗੇ, ਕਿਉਂਕਿ ਟਾਈਮ ਬਹੁਤ ਹੋ ਗਿਆ ਤੇ ਡਰ ਵੀ ਲੱਗ ਰਿਹਾ, ਕਿਉਂਕਿ ਡਰ ਲੱਗਣਾ ਜਾਇਜ਼ ਆ। ਮੇਰੇ ਆਸ-ਪਾਸ ਦੇ ਛੇ ਸੱਤ ਕਿਲੋਮੀਟਰ ਦੇ ਵਿੱਚ ਕੋਈ ਨਹੀਂ ਹੋਣਾ ਤੇ ਇਹੋ ਜਿਹੀਆਂ ਘਟਨਾਵਾਂ ਇੱਥੇ ਬਹੁਤ ਜ਼ਿਆਦਾ ਹੁੰਦੀਆਂ ਵਾ, ਵੀ ਇਹੋ ਜਿਹੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ ਵਾ ਇੱਥੇ। ਵੀ ਆਹ ਦਰਖਤ ਜਿਹੜੇ ਲਾਏ ਦੇ ਉਹਨਾਂ ਨੇ, ਇੱਕ ਆਹ ਦਰਖਤ, ਇੱਕ ਆਹ ਦਰਖਤ, ਇਹ ਕਹਿੰਦੇ ਉਹ ਚੀਜ਼ਾਂ ਤੋਂ ਜਿਹੜੀਆਂ ਹੁੰਦੀਆਂ ਆਤਮਾ ਵਗੈਰਾ, ਉਹਨਾਂ ਤੋਂ ਬਚਾਉਂਦਾ ਵਾ। ਦੇਖੋ ਇਸੇ ਕਰਕੇ ਇਹ ਰੋਡ ਤੇ ਦੇਖੋ ਅਲੱਗ-ਅਲੱਗ ਕਰਕੇ ਲਾਏ ਦੇ ਆ। ਰੱਬ ਜਾਣਦਾ ਇਹਨਾਂ ਨੂੰ ਕੀ ਹਿਸਾਬ ਕਿਤਾਬ ਇਹਨਾਂ ਦਾ। ਆਹ ਦੇਖੋ, ਤੇ ਅੱਗੇ ਜਾ ਕੇ ਦੇਖਦੇ ਹਾਂ ਹੋਊਗਾ ਅੱਗੇ ਖਾਸ ਤੇ ਫਿਰ ਅਸੀਂ ਚੱਲਾਂਗੇ, ਨਹੀਂ ਤੇ ਫਿਰ ਅਸੀਂ ਇੱਥੋਂ ਵਾਪਸ ਮੁੜ ਜਾਣਾ। ਆਸੇ-ਪਾਸੇ ਕੁਝ ਨਹੀਂ ਹੈਗਾ, ਬਿਲਕੁਲ ਖਾਲੀ ਏਰੀਆ। ਤੇ ਮਿਲਦੇ ਹਾਂ ਫਿਰ ਤੁਹਾਨੂੰ ਥੋੜ੍ਹਾ ਜਿਹਾ ਗਾਂਹ ਜਾ ਕੇ। ਇੱਥੇ ਅਸੀਂ ਰੁਕੇ ਹਾਂ ਹੁਣ ਤੇ ਬਿਲਕੁਲ ਸੁੰਨ ਮਸਾਨ ਆ ਤੇ ਥੋੜ੍ਹੀ ਥੋੜ੍ਹੀ ਜਿਹੀ ਬਿਲਕੁਲ ਲਾਈਟ ਜਿਹੜੀ ਕਹਿੰਦੇ ਉਹ ਸਨੋਫਾਲ ਹੋਣ ਡਈ ਆ। ਤੇ ਕਿਉਂਕਿ ਦੇਖੋ ਆਹ ਪਹਾੜ ਤੁਸੀਂ ਚੈੱਕ ਕਰੋ ਜਿਹੜੇ ਮੈਂ ਤੁਹਾਨੂੰ ਦੱਸਣ ਡਿਆ ਸੀ, ਦੇਖੋ ਕਿੰਨੀ ਜ਼ਿਆਦਾ ਉੱਚਾ ਉਚਾਈ ਤੇ ਮੈਂ ਆ ਗਿਆ। ਆਹ ਪਹਾੜ ਲੱਭਣ ਦਾ ਤਾਂ ਕੋਈ ਮਤਲਬ ਹੀ ਨਹੀਂ ਥੱਲੋਂ, ਤੇ ਬਹੁਤ ਜ਼ਿਆਦਾ ਉਚਾਈ ਤੇ ਮੈਂ ਇਸ ਟਾਈਮ ਆ ਚੁੱਕਿਆ ਵਾਂ। ਤੇ ਬਿਲਕੁਲ ਆਹ ਸਕੂਟਰੀ ਖਿਲਾਰੀ ਆ ਤੇ ਬਿਲਕੁਲ ਸੁੰਨ ਮਸਾਨ ਆ, ਇੱਥੇ ਕੁਝ ਨਹੀਂ ਹੈਗਾ। ਤੇ ਇਹ ਸਾਹਮਣੇ ਸਨੋਫਾਲ ਵਾਲੇ ਪਹਾੜ ਜਿੱਥੇ ਸਨੋਫਾਲ ਹੋਣ ਡਈ ਆ, ਇੱਥੇ ਵੀ ਥੋੜ੍ਹੀ ਥੋੜ੍ਹੀ ਹੋਣ ਡਈ ਦੀ ਆ। ਤੇ ਫਿਲਹਾਲ ਮੈਂ ਰੁਕ ਗਿਆ ਹੁਣ, ਥੋੜ੍ਹਾ ਜਿਹਾ ਅੱਗੇ ਜਾ ਕੇ ਮੈਂ ਦੇਖਦਾ, ਜੇ ਤਾਂ ਕੁਝ ਹੋਊਗਾ ਤਾਂ ਠੀਕ ਆ, ਨਹੀਂ ਤੇ ਫਿਰ ਉੱਥੋਂ ਬੈਕ ਚੱਲ ਜਾਣਾ ਵਾ, ਕਿਉਂਕਿ ਅੱਗੇ ਜਾਣ ਦਾ ਮਤਲਬ ਕੋਈ ਨਹੀਂ, ਪਹਿਲਾਂ ਹੀ ਬੜੀ ਅਸੀਂ ਦੂਰ ਆ ਗਏ। ਮੇਨ ਗੱਲ ਵਿੱਚ ਇਹ ਰਸਤਾ ਖਰਾਬ ਆ, ਰਸਤੇ ਖਰਾਬ ਕਰਕੇ ਜਿਹੜਾ ਵਾ ਉਹ ਪ੍ਰੋਬਲਮ ਹੋਣ ਡਈ ਆ, ਉੱਦਾਂ ਤਾਂ ਕੋਈ ਗੱਲ ਨਹੀਂ। ਤੇ ਥੋੜ੍ਹਾ ਜਿਹਾ ਅਗਾਂਹ ਜਾ ਕੇ ਵੇਖਦੇ ਹਾਂ, ਤੇ ਜੇ ਥੋੜ੍ਹੀ ਜ਼ਿਆਦਾ ਸਨੋਫਾਲ ਹੋਣ ਡਈ ਹੋਏਗੀ ਤੇ ਇੱਧਰ ਤੇ ਮੌਸਮ ਸਾਫ਼ ਹੋ ਗਿਆ, ਦੇਖੋ ਬਿਲਕੁਲ ਹੀ ਪਹਾੜ ਜਿਹੜੇ ਆ ਬਿਲਕੁਲ ਨਵੀਂ ਸਨੋਫਾਲ ਹੋਈ ਆ ਪਹਾੜਾਂ ਤੇ।
ਤੇ ਬਿਲਕੁਲ ਖਾਲੀ ਏਰੀਆ ਦੇਖੋ, ਕੁਝ ਨਹੀਂ ਇੱਥੇ ਹੈਗਾ ਆਸੇ ਪਾਸੇ। ਤੇ ਉਹ ਸਾਹਮਣੇ ਨਿੱਕੀ ਜਿਹੀ ਮੋਨੈਸਟਰੀ ਆ, ਥੋੜ੍ਹਾ ਜਿਹਾ ਗਾਂਹ ਜਾਂਦਾ ਮੈਂ, ਉਸ ਤੋਂ ਬਾਅਦ ਵਾਪਸ ਚੱਲ ਜਾਣਾ। ਮੇਨ ਗੱਲ ਇੱਥੇ ਵੀ ਇੱਥੇ ਵਾਈਟ ਟਾਈਗਰ ਵੀ ਬੜੇ ਹੈਗੇ ਆ, ਜਿਹੜੇ ਸਨੋ ਲੈਪਰਡ ਜਿਹਨੂੰ ਕਹਿੰਦੇ ਆ, ਤੇ ਇਸ ਏਰੀਏ ਦੇ ਵਿੱਚ ਜ਼ਿਆਦਾ ਪਾਏ ਜਾਂਦੇ ਤੇ ਸੁੰਨਸਾਨ ਹੋਏ ਹੋ। ਤੇ ਮੈਂ ਇਹ ਨਹੀਂ ਕਹਿਣ, ਮੈਂ ਸੋਚਣ ਡਿਆ ਵੀ ਕਿਤੇ ਪਹਾੜੀ ਪਹੂੜੀ ਤੇ ਨਾ ਕਿਤੇ ਚੜ੍ਹਿਆ ਹੋਏ ਤੇ ਮੈਨੂੰ ਵੇਖਣ ਡਿਆ ਹੋਏ। ਸੁਣਨ ਨੂੰ ਮਿਲਿਆ ਵਾ ਇੱਧਰ ਵੀ ਸਨੋ ਲੈਪਰਡ ਇੱਥੇ ਕਾਫੀ ਹੈਗੇ ਆ। ਥੋੜ੍ਹਾ ਜਿਹਾ ਗਾਂਹ ਜਾਂਦੇ ਆ ਤੇ ਫਿਰ ਉਸ ਤੋਂ ਬਾਅਦ ਵਾਪਸ ਵਾਪਸ ਚੱਲਦੇ ਹਾਂ ਅਸੀਂ। ਲੋ ਵੀ ਫਾਈਨਲੀ ਇਹ ਤੋਂ ਅੱਗੇ ਅਸੀਂ ਨਾ ਜਾਣ ਦਾ ਡਿਸਾਈਡ ਕੀਤਾ, ਅੱਗੇ ਕੈਂਪਿੰਗ ਸਾਈਟ ਆ ਤੇ ਸਨੋਫਾਲ ਹੋ ਰਹੀ ਹੈ ਇੱਥੇ, ਬਿਲਕੁਲ ਲਾਈਟ ਹੋ ਰਹੀ ਹੈ ਸਨੋਫਾਲ ਅੱਗੇ। ਤੇ ਇਹ ਪਹਾੜ ਦੇਖੋ, ਬਿਲਕੁਲ ਲਾਗੇ ਪਹਾੜ ਆ ਗਏ ਆ ਬਰਫ਼ ਵਾਲੇ, ਆਹ ਦੇਖੋ। ਤੇ ਠੰਡ ਦੀ ਜੇ ਤੁਸੀਂ ਗੱਲ ਕਰੋ ਤਾਂ ਬਹੁਤ ਜ਼ਿਆਦਾ ਠੰਡ ਇੱਥੇ ਆ, ਤੇ ਹੱਥ ਮੇਰੇ ਠਰ ਗਏ ਆ ਬਿਲਕੁਲ ਵੀ। ਤੇ ਮੈਨੂੰ ਲੱਗਦਾ ਨਹੀਂ ਸੀ ਵੀ ਇਸ ਏਰੀਏ ਦੇ ਵਿੱਚ ਆ ਕੇ ਵੀ ਇੰਨੀ ਠੰਡ ਹੋਏਗੀ। ਤੇ ਥੋੜ੍ਹੀ ਥੋੜ੍ਹੀ ਸਨੋਫਾਲ ਹੋ ਰਹੀ ਆ, ਹੁਣ ਰੁਕੀ ਗਈ ਆ, ਹਵਾ ਨਾਲ ਥੋੜ੍ਹੀ ਥੋੜ੍ਹੀ ਥੱਲੇ ਆਉਣ ਡਈ ਆ। ਤੇ ਦੂਜੀ ਗੱਲ ਵੀ ਇਹ ਜਿਹੜੇ ਪਹਾੜ ਆ, ਇਹਨਾਂ ਦੇ ਵਿੱਚ ਜਦੋਂ ਮੈਂ ਆਵਾਜ਼ ਦਿੰਦਾ ਤੇ ਮੇਰੀ ਆਵਾਜ਼ ਵਾਪਸ ਆਉਂਦੀ ਆ। ਤੇ ਮੈਂ ਇੱਕ ਵਾਰੀ ਕਹਿੰਦਾ ਹੈਲੋ, ਸ਼ਾਇਦ ਆਪਕੋ ਸੁਣਾਈ ਦਿਆ, ਤੁਹਾਨੂੰ ਸੁਣਾਈ ਦਿੱਤਾ ਹੋਣਾ, ਹੈਲੋ। ਦੇਖੋ ਮੈਂ ਆਵਾਜ਼ ਦੇ ਰਿਹਾ ਤੇ ਮੇਰੀ ਆਵਾਜ਼ ਪਹਾੜਾਂ ਨਾਲ ਟਕਰਾ ਕੇ ਵਾਪਸ ਆਉਣ ਡਈ ਆ। ਤੇ ਇੱਦਾਂ ਦਾ ਕੋਈ ਹਿਸਾਬ ਕਿਤਾਬ ਆ ਇੱਥੇ। ਇੱਕ ਵਾਰੀ ਮੈਂ ਹੋਰ ਦਿੰਦਾ, ਦੇਖੋ ਆਵਾਜ਼ ਮੇਰੀ ਮੁੜ ਕੇ ਆਣੀ ਵਾਪਸ, ਹੈਲੋ। ਹੁਣ ਪਤਾ ਨਹੀਂ ਵੀਡੀਓ ਦੇ ਵਿੱਚ ਪਤਾ ਲੱਗੂਗਾ ਕਿ ਨਹੀਂ ਲੱਗੂਗਾ, ਇਹ ਲਾਸਟ ਵਾਰੀ ਮੈਂ ਕਹਿਣਾ ਵਾ। ਤੇ ਉਸ ਤੋਂ ਬਾਅਦ ਚ ਫਿਰ ਅਸੀਂ ਚੱਲੇ ਹਾਂ ਵਾਪਸ, ਕਿਉਂਕਿ ਠੰਡ ਬਹੁਤ ਆ। ਦੂਜਾ ਸਾਢੇ ਛੇ ਵਜੇ ਤੱਕ ਸਫ਼ਰ ਕਰਨਾ ਸੀ ਉੱਪਰ ਦਾ, ਮੈਂ ਕਿਹਾ ਸੀ, ਕਿਉਂਕਿ ਬਾਅਦ ਚ ਹੁਣ ਹਨੇਰਾ ਹੋ ਜਾਣਾ ਇੱਥੇ ਬਿਲਕੁਲ ਹੀ। ਤੇ ਹੁਣ ਥੱਲੇ ਜਾਂਦੇ ਹਾਂ, ਲਾਸਟ ਵਾਰੀ ਮੈਂ ਇੱਕ ਵਾਰੀ ਆਵਾਜ਼ ਦਿੰਦਾ ਤੇ ਦੇਖੋ ਆਵਾਜ਼ ਵਾਪਸ ਆਉਂਦੀ ਕਿ ਨਹੀਂ। ਹੈਲੋ। ਹਾਂ, ਪਤਾ ਨਹੀਂ ਵੀਡੀਓ 'ਚ ਪਤਾ ਲੱਗਦਾ ਕਿ ਨਹੀਂ ਲੱਗਦਾ। ਤੇ ਬਾਕੀ ਤੁਹਾਨੂੰ ਮੈਂ ਵਿਊ ਚੈੱਕ ਕਰਾ ਦਿੰਦਾ ਇੱਥੋਂ ਦਾ, ਵਿਊ ਚੈੱਕ ਕਰੋ। ਉਹ ਸਾਹਮਣੇ ਕੈਂਪਿੰਗ ਸਾਈਟ ਆ, ਉਹ ਦੇਖੋ ਉਹ ਕੈਂਪਿੰਗ ਸਾਈਟ ਆ ਸਾਹਮਣੇ, ਆਹ ਦੇਖੋ ਕੈਂਪਿੰਗ ਸਾਈਟ ਆ। ਤੇ ਬਾਕੀ ਆਹ ਬੱਦਲ, ਸਨੋਫਾਲ ਹੋਣ ਡਈ ਆ ਉੱਤੇ ਪਹਾੜਾਂ ਤੇ, ਤੇ ਠੰਡ ਬਹੁਤ ਜ਼ਿਆਦਾ। ਮੈਂ ਤੁਹਾਨੂੰ ਕੀ ਦੱਸਾਂ ਵੀ ਬਿਲਕੁਲ ਲਾਗੇ ਆ, ਪੰਜ ਛੇ ਕਿਲੋਮੀਟਰ ਆ ਜਿੱਥੇ ਅਸੀਂ ਰਹਿੰਦੇ ਹਾਂ ਉਹ ਥੱਲੇ ਠਿਕਸੇ ਤੋਂ, ਤੇ ਉੱਥੋਂ ਪੰਜ ਕਿਲੋਮੀਟਰ ਤਾਂ ਆ ਕੇ ਵੀ, ਛੇ ਕਿਲੋਮੀਟਰ ਤਾਂ ਆ ਕੇ ਵੀ ਇੰਨੀ ਜ਼ਿਆਦਾ ਜਿਹੜੀ ਆ ਉਹ ਠੰਡ ਹੋਏਗੀ, ਮੈਂ ਸੋਚਿਆ ਨਹੀਂ। ਤੇ ਚਲੋ ਅੱਗੇ ਉਹ ਕੈਂਪਿੰਗ ਤੱਕ ਥੋੜ੍ਹਾ ਜਿਹਾ ਜਾਂਦੇ ਹਾਂ, ਦੇਖਦੇ ਹਾਂ ਉੱਥੇ ਕੀ ਆ, ਫਿਰ ਲਾਉਂਦੇ ਹਾਂ ਹਿਸਾਬ ਕਿਤਾਬ।
ਲੈ ਵੀ ਵਿਊ ਚੈੱਕ ਕਰੋ ਤੁਸੀਂ, ਉਹ ਸਾਈਡ ਦੇ ਪਹਾੜ ਦੇਖੋ, ਦੇਖੋ ਬੱਦਲ ਹੋਇਆ ਜਿਹੜਾ, ਦੇਖੋ ਬਰਫ਼ ਵਾਲੇ ਪਹਾੜ। ਤੇ ਇੱਧਰ ਜਿਹੜੀ ਧੁੱਪ ਨਿਕਲੀ ਆ ਥੋੜੀ ਜਿਹੀ, ਉਹ ਦੇਖੋ, ਕਿਆ ਬਾਤ ਹੈ, ਕਿਆ ਲੈਂਡਸਕੇਪ ਹੈ ਯਾਰ ਲੇਹ ਦਾ, ਨਹੀਂ ਰੀਸਾਂ ਇਹਦੀਆਂ। ਤੇ ਆਹ ਵਾਲੀ ਜਿਹੜੀ ਬਰਫ਼ ਆ ਬਿਲਕੁਲ ਨਵੀਂ ਪਈ ਆ, ਅੱਜ ਦਿਨੇ ਪਈ ਆ ਹੁਣ ਜਿੱਧਰ ਮੈਂ ਗਿਆ ਸੀ ਉੱਪਰ ਵਾਲੀ ਸਾਈਡ ਤੇ, ਬਿਲਕੁਲ ਨਵੀਂ ਪਈ ਆ। ਤੇ ਇੱਧਰੋਂ ਅੱਜ ਤੱਕ ਜਦੋਂ ਕੋਟ ਬਰਸਟ ਹੋਇਆ ਸੀ ਤੇ ਬੱਦਲ ਫਟੇ ਸੀ ਜਦੋਂ, ਉਦੋਂ ਆਹ ਸਾਰਾ ਸੂਆ ਬਣਿਆ ਸੀ ਆਪੇ, ਇੰਨਾ ਜ਼ਿਆਦਾ ਪਾਣੀ ਆਇਆ ਸੀ, ਆਪੇ ਬਣ ਗਿਆ ਸੀ, ਦੇਖ ਲਓ ਇਹ। ਤੇ ਹਜੇ ਥੋੜਾ ਥੋੜਾ ਪਾਣੀ ਆਉਣ ਡਿਆ ਇਹ 'ਚ। ਦੇਖੋ, ਐਤਕੀ ਸਿਆਲ ਦੇ ਵਿੱਚ ਬਹੁਤ ਜ਼ਿਆਦਾ ਬਰਫ਼ ਪਈ ਹੈ, ਜਿਹਦੇ ਕਰਕੇ ਪਾਣੀ ਆਉਣ ਡਿਆ ਇੱਥੇ, ਨਹੀਂ ਤੇ ਨਹੀਂ ਆਉਂਦਾ ਇਹ ਬਿਲਕੁਲ ਵੀ। ਤੇ ਆ ਚੈੱਕ ਕਰੋ, ਉਧਰੋਂ ਵੇਖੋ ਕਿੰਨੇ ਕਾਲੇ ਬੱਦਲ ਨਿਕਲਣ ਡੇ ਫਿਰ। ਆਹ ਦੇਖੋ, ਕਿਆ ਸੋਹਣਾ ਵਿਊ ਆ। ਆ ਵੀ ਬਰਫ਼ ਬਿਲਕੁਲ ਤਾਜ਼ਾ ਪਈ ਆ, ਹੁਣੇ ਪਈ ਆ, ਥੋੜਾ ਚਿਰ ਹੋਇਆ। ਕਿਆ ਬਾਤ ਆ, ਦੇਖੋ, ਚੈੱਕ ਕਰੋ ਕਿੰਨੀ ਸੋਹਣੀ ਆ। ਵੇਖੋ, ਆਹ ਵੇਖੋ ਬੱਦਲ, ਤੇ ਇਹ ਬਿਲਕੁਲ ਤਾਜ਼ਾ ਬਰਫ਼ ਜਿਹੜੀ ਆ ਉਹ ਪਈ ਆ। ਇੰਨੇ ਲਾਗੇ ਕਰਕੇ ਮੈਂ ਤੁਹਾਨੂੰ ਦੱਸਣ ਡਿਆ ਤੇ ਇੱਥੇ ਮੈਂ ਖਲੋਤਾ, ਵੇਖ ਲਓ, ਤੇ ਤੁਹਾਨੂੰ ਕਿੱਥੋਂ ਦੱਸਣ ਡਿਆ ਮੈਂ, ਚੈੱਕ ਕਰੋ। ਲੋ ਜੀ, ਇੱਥੋਂ ਥੋੜੀ ਜਿਹੀ ਜਾਣਕਾਰੀ ਪ੍ਰਾਪਤ ਕੀਤੀ ਅਸੀਂ ਤੇ ਕਹਿਣ ਡਏ ਆ ਵੀ ਇੱਥੇ ਆ ਕੇ ਰੋਡ ਜਿਹੜਾ ਉਹ ਬੰਦ ਹੋ ਜਾਂਦਾ, ਇਸ ਤੋਂ ਅੱਗੇ ਬਿਲਕੁਲ ਵੀ ਰੋਡ ਨਹੀਂ ਹੈਗਾ, ਖਤਮ, ਐਂਡ ਤੱਕ ਅਸੀਂ ਆ ਗਏ ਹਾਂ। ਤੇ ਠੰਡ ਦੀ ਗੱਲ ਕਰੀਏ ਤਾਂ ਇੱਥੇ ਬਹੁਤ ਜ਼ਿਆਦਾ ਠੰਡ ਹੈਗੀ ਆ। ਕੁਝ ਇੱਥੇ ਟੈਂਟ ਲਾ ਟੈਂਟ ਵਗੈਰਾ ਦੇ ਵਿੱਚ ਰਹਿਣ ਡਏ ਆ ਤੇ ਨਾਲ ਹੀ ਅੱਗੇ ਪਹਾੜ ਸਨੋਫਾਲ ਵਾਲੇ, ਤੇ ਸਨੋਫਾਲ ਬਿਲਕੁਲ ਲਾਈਟ ਹੋ ਰਹੀ ਆ, ਜਿਹੜੀ ਵੀ ਕੈਮਰੇ ਵਿੱਚ ਵੀ ਨਾ ਆ ਸਕੇ। ਤੇ ਦੂਜੀ ਜੇ ਠੰਡ ਦੀ ਗੱਲ ਕਰਾਂ ਤੇ ਠੰਡ ਬਹੁਤ ਜ਼ਿਆਦਾ ਇੱਥੇ। ਥੋੜਾ ਜਿਹਾ ਰੋਡ ਗਾਂਹ ਜਾ ਕੇ ਤੇ ਕਹਿੰਦੇ ਉੱਥੇ ਰੋਡ ਜਿਹੜਾ ਵਾ ਉਹ ਬੰਦ ਹੋ ਜਾਂਦਾ ਵਾ, ਅੱਗੇ ਕਿਤੇ ਹੈ ਨਹੀਂ। ਤੇ ਇਹਨਾਂ ਨੇ ਆਪਣੇ ਕੈਂਪ ਲਾਏ ਹੋਏ ਆ, ਦੇਖੋ, ਇਹਦੇ ਵਿੱਚ ਹੀ, ਟੈਂਟਾਂ ਦੇ ਵਿੱਚ ਹੀ ਰਹਿੰਦੇ ਆ, ਇਹੀ ਇਹਨਾਂ ਦੀ ਜ਼ਿੰਦਗੀ ਆ। ਤੇ ਬੱਕਰੀਆਂ ਵਗੈਰਾ ਇਹਨਾਂ ਰੱਖੀਆਂ ਹੋਈਆਂ। ਤੇ ਠੰਡ ਮੈਂ ਤਾਂ ਹੈਰਾਨ ਹੁੰਦਾ ਵੀ ਇੰਨੀ ਜ਼ਿਆਦਾ ਠੰਡ ਦੇ ਵਿੱਚ ਇਹ ਕਿੱਦਾਂ ਰਹਿ ਲੈਂਦੇ ਆ, ਤੇ ਕਿਉਂਕਿ ਇੱਥੇ ਤੇ ਰਹਿਣਾ ਇੱਕ ਹਿਸਾਬ ਦਾ ਬਹੁਤ ਜ਼ਿਆਦਾ ਔਖਾ ਵਾ, ਤੇ ਰਾਤ ਨੂੰ ਸਵੇਰ ਨੂੰ ਤੇ ਬਹੁਤ ਜ਼ਿਆਦਾ ਇੱਥੇ ਠੰਡ ਹੋ ਜਾਂਦੀ ਹੋਣੀ ਆ। ਤੇ ਬਾਕੀ ਇੱਥੋਂ ਤੱਕ ਹੀ ਸਾਡਾ vlog ਸੀ ਅੱਜ। ਤੇ ਅੱਗੇ ਤੇ ਜ਼ਿਆਦਾ ਕਾਫੀ ਬੱਦਲ ਹੀ, ਸੋਚਿਆ ਸੀ ਵੀ ਤੁਹਾਨੂੰ ਸਨੋਫਾਲ ਦੇਖਣ ਨੂੰ ਮਿਲ ਜੇਗੀ, ਤੇ ਸਨੋਫਾਲ ਹੋ ਰਹੀ ਆ, ਇਹ ਨਹੀਂ ਵੀ ਨਹੀਂ ਹੋ ਰਹੀ, ਬਿਲਕੁਲ ਲਾਈਟ ਵੇਟ ਹੋ ਰਹੀ ਆ। ਤੇ ਜਿਹੜਾ ਪਹਾੜ ਆ ਦੇਖੋ ਬਰਫ਼ ਵਾਲਾ, ਇਹ ਤੁਹਾਨੂੰ ਲੱਭ ਸਕਦਾ ਥੋੜੀ ਆ ਵੀ ਜਿਹੜੀ ਕੈਮਰੇ ਦੇ ਵਿੱਚ ਨਾ ਆ ਸਕੇ। ਤੇ ਬਾਕੀ ਮਿਲਦੇ ਆ ਤੁਹਾਨੂੰ ਅਗਲੇ vlog ਦੇ ਵਿੱਚ। ਤੇ ਜਿਹਨੂੰ vlog ਵਧੀਆ ਲੱਗਦੇ ਆ ਉਹ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ। ਤੇ ਇੱਕ ਲਾਸਟ ਵਿਊ ਤੁਹਾਨੂੰ ਮੈਂ ਮਾਊਂਟੇਨ ਦਾ ਦਿਖਾ ਦਿੰਦਾ, ਬਰਫ਼ ਵਾਲੇ ਪਹਾੜਾਂ ਦਾ। ਸਾਹਮਣੇ ਦੇਖੋ, ਅੱਛਾ ਆਹ ਦੇਖੋ, ਕੀ ਬਾਤ ਹੈ। ਤੇ ਇਹ ਮੈਂ ਥੱਲੇ ਜਾ ਕੇ ਇੱਕ ਲਾਸਟ ਤੇ ਸ਼ੋਟ ਪਾਵਾਂਗਾ ਵੀ ਕਿੰਨੀ ਜ਼ਿਆਦਾ ਅਸੀਂ ਉਚਾਈ ਤੇ ਆਏ ਹਾਂ। ਤੇ ਚਲੋ ਨੈਕਸਟ vlog ਦੇ ਵਿੱਚ ਲੋ ਵੀ ਸਵੇਰ ਦੇ ਵੱਜੇ ਹੋਏ ਆ ਨੌਂ ਤੇ ਧੁੱਪ ਨਿਕਲੀ ਹੋਈ ਆ ਥੋੜੀ ਥੋੜੀ, ਪਰ ਸਾਰੀ ਰਾਤ ਬਾਰਿਸ਼ ਪੈਂਦੀ ਰਹੀ ਹੈ। ਸਵੇਰ ਸਵਾਰ ਨਾਲ ਥੋੜੀ ਥੋੜੀ ਥੱਲੇ ਬਰਫ਼ ਵੀ ਪਈ ਸੀ। ਤੇ ਜਿੱਧਰ ਅਸੀਂ ਕੱਲ ਆਏ ਸੀ ਉਧਰ ਜਾਣੇ ਆ ਸਵੇਰੇ ਸਵੇਰੇ, ਤੇ ਮੈਂ ਤੁਹਾਨੂੰ ਉੱਥੇ ਰੁਕ ਕੇ ਵਿਊ ਦੱਸਦਾ ਤੇ ਨਾਲੇ ਮੈਂ ਕਲਿੱਪ ਲਾ ਦਾਂਗਾ। ਪਹਿਲਾਂ ਉਹੀ ਕਲਿੱਪ ਲੱਗਣਗੇ ਕੱਲ ਵਾਲਾ ਜਿਹੜਾ ਮੈਂ ਸ਼ਾਮੀ ਸ਼ੂਟ ਕੀਤਾ ਸੀ। ਤੇ ਇੱਥੇ ਰੁਕ ਕੇ ਮੈਂ ਤੇ ਮੈਂ ਤੁਹਾਨੂੰ ਦੱਸਦਾ ਵਾਂ। ਚੈੱਕ ਕਰੋ ਜਿਹੜੀ ਬਰਫ਼ ਆ, ਹਜੇ ਚੰਗੀ ਤਰ੍ਹਾਂ ਲੱਭ ਨਹੀਂ ਰਹੀ। ਉਹਦਾ ਰੀਜ਼ਨ ਇਹ ਆ ਵੀ ਬੱਦਲ ਹਜੇ ਪਹਾੜਾਂ ਦੇ ਵਿੱਚ ਬਹੁਤ ਜ਼ਿਆਦਾ ਵਾ। ਪਹਿਲਾਂ ਤੁਸੀਂ ਇਸ ਸਾਈਡ ਵੱਲ ਵੇਖੋ, ਇੱਥੇ ਮਤਲਬ ਹੀ ਕੋਈ ਨਹੀਂ ਕੱਲ ਬਰਫ਼ ਦਾ। ਵੇਖੋ ਥੱਲੇ ਤੱਕ ਪੈ ਚੁੱਕੀ ਆ ਤੇ ਆ ਜਿੰਨਾ ਵਾ ਜਿੱਥੋਂ ਜਿੱਥੋਂ ਤੱਕ ਬੱਦਲ ਆ, ਆ ਦੇਖੋ ਏਰੀਆ, ਆ ਉਹ ਦੇਖੋ ਉੱਥੇ ਵੀ ਪਈ ਦੀ। ਤੇ ਬਹੁਤ ਕਾਲਾ ਬੱਦਲ ਆ, ਬਹੁਤ ਜ਼ਿਆਦਾ। ਤੇ ਇਹ ਆਣ ਡਿਆ ਇੱਧਰ ਨੂੰ ਆਣ ਡਿਆ, ਇੱਧਰ ਨੂੰ ਜਾਣ ਡਿਆ। ਤੇ ਇੱਧਰ ਚੈੱਕ ਕਰ ਸਕਦੇ ਤੁਸੀਂ, ਇਹ ਠਿਕਸੇ ਮੋਨੈਸਟਰੀ ਆ। ਤੇ ਬਹੁਤ ਜ਼ਿਆਦਾ ਸਨੋਫਾਲ ਰਾਤੀ ਹੋਈ ਆ। ਪਹਿਲਾਂ ਸਾਡਾ ਇਰਾਦਾ ਸੀ ਉਸ ਗੁੰਪੇ 'ਚ ਜਾਣ ਦਾ, ਪਰ ਉੱਥੇ ਸਾਨੂੰ ਸਨੋ ਲੱਭ ਨਹੀਂ ਰਹੀ। ਤੇ ਇੱਧਰ ਨੂੰ ਜਾਂਦੇ ਆ, ਕੱਲ ਇੱਧਰ ਨੂੰ ਅਸੀਂ ਗਏ ਸੀ ਤੇ ਆਹ ਦੇਖੋ ਪਹਾੜ ਥੱਲੇ ਬਰਫ਼। ਤੇ ਅੱਗੇ ਜਾਂਦੇ ਆ ਫੇਰ ਬੱਦਲ ਸੂਰਜ ਅੱਗੇ ਆ ਗਿਆ ਵਾ ਤੇ ਉੱਥੇ ਇੰਨਾ ਕੁ ਬੱਦਲ ਆਏ ਤੇ ਸਨੋਫਾਲ ਹੋਣ ਪੈਂਦੀ ਆ। ਤੇ ਅੱਗੇ ਜਾਂਦੇ ਆ ਫਿਰ ਤੁਹਾਨੂੰ ਦੱਸਦੇ ਆ। ਲੋ ਵੀ ਪਹੁੰਚ ਚੁੱਕੇ ਆ ਅਸੀਂ ਉੱਥੇ ਜਿੱਥੇ ਕੱਲ ਆਏ ਸੀ ਸ਼ਾਮ ਨੂੰ। ਤੇ ਹੁਣ ਤੁਹਾਨੂੰ ਮੈਂ ਵਿਊ ਦੱਸਦਾ ਥੱਲੇ ਤੱਕ ਜਿਹੜੀ ਬਰਫ਼ ਪਈ ਦੀ ਆ। ਤੇ ਮੈਨੂੰ ਲੱਗਦਾ ਤੇ ਹੈ ਨਹੀਂ ਵੀ ਮਿਲੂਗੀ ਥੱਲੇ, ਪਰ ਇੱਥੇ ਟੈਂਪਰੇਚਰ ਹੀ ਮਾਈਨਸ ਦੋ ਤਿੰਨ ਚ ਹੋਣਾ ਵਾ ਤੇ ਹਜੇ ਇੰਨੀ ਜਲਦੀ ਪਿਘਲੀ ਨਹੀਂ ਹੈਗੀ। ਤੇ ਚੈੱਕ ਕਰੋ ਤੁਸੀਂ, ਇਹ ਬਿਲਕੁਲ ਅੱਜ ਰਾਤੀ ਪਈ ਹੈ। ਤੇ ਬਾਕੀ ਉੱਤੇ ਪਹਾੜਾਂ ਤੇ ਵੇਖ ਸਕਦੇ ਹੋ ਤੁਸੀਂ, ਆਹ ਦੇਖੋ ਪਹਾੜਾਂ ਤੇ ਬਰਫ਼ ਪਈ ਦੀ। ਇਹ ਕਿਸੇ ਵੀ ਪਹਾੜ ਤੇ ਕੱਲ ਨਹੀਂ ਹੈਗੀ, ਉਹ ਬੈਕ ਸਾਈਡ ਤੇ ਪਹਾੜ ਸੀ, ਉੱਥੇ ਜ਼ਰੂਰ ਹੈਗੀ ਸੀ। ਤੇ ਆਹ ਥੱਲੇ ਤੱਕ ਪਈ ਦੀ ਹੈ ਦੇਖੋ, ਇਹ ਸਾਰੀ ਰਾਤੀ ਹੋਈ ਆ। ਤੇ ਹਜੇ ਵੀ ਬੱਦਲ ਬਹੁਤ ਜ਼ਿਆਦਾ ਵਾ, ਉੱਤੇ ਵੀ ਪਹਾੜਾਂ ਤੇ ਆ ਲੱਭ ਰਹੀ ਹੈ, ਬਹੁਤ ਜ਼ਿਆਦਾ ਉੱਤੇ ਬੱਦਲ ਆ। ਤੇ ਜੇ ਅੱਜ ਵੀ ਇਦਾਂ ਹੀ ਬੱਦਲ ਆ ਤੇ ਕੱਲ ਜ਼ਿਆਦਾ ਥੱਲੇ ਡਿੱਗ ਸਕਦੀ, ਕਿਉਂਕਿ ਕੱਲ ਫਿਰ ਜ਼ਿਆਦਾ ਮਾਈਨਸ ਟੈਂਪਰੇਚਰ ਆ ਜਾਣਾ ਜੇ ਧੁੱਪ ਧੁੱਪ ਨਾ ਲੱਗੀ ਤੇ। ਤੇ ਹੁਣ ਤੁਸੀਂ ਚੈੱਕ ਕਰ ਸਕਦੇ ਹੋ, ਆ ਬਿਲਕੁਲ ਥੱਲੇ ਸਨੋ ਪਈ ਦੀ।